ਤੁਹਾਡੇ ਤੇ ਵੀ ਕਿਸੇ ਵੇਲੇ ਸਮਾਂ ਆਇਆ ਸੀਗਾ ਜਦੋਂ ਤੁਹਾਡਾ ਐਕਸੀਡੈਂਟ ਹੋਇਆ ਸੀ, ਤੁਹਾਡਾ ਆਪਰੇਸ਼ਨ ਹੋਇਆ, ਉਦੋਂ ਕਿੰਨੇ ਫਿਰ ਉਦੋਂ ਤੁਹਾਡਾ ਸਾਥ ਦਿੱਤਾ ਸੀ?
ਆਲਡ ਵਰਲਡ ਦੇ ਵਿੱਚੋਂ ਸਾਥ ਆਇਆ ਸੀਗਾ। ਮੈਂ ਹੋਸਪਿਟਲ ਸੀਗਾ, ਮੇਰੇ ਨਾਲ ਦੇ ਸੀ ਭਾਜੀ, ਹੁਣ ਕੀ ਕਹੀਏ ਆਪਣੇ ਨਾਲ ਦੇ, ਉਹਨਾਂ ਨੇ ਮੇਰੇ ਨਾਂ ਦੀ ਵੀਡੀਓ ਬਣਾ ਕੇ ਪੋਸਟ ਪਾਤੀ ਆ ਆਪਦੇ ਅਕਾਊਂਟ ਨੰਬਰ ਦੇ ਇੱਥੇ, ਆਪਦੇ ਅਕਾਊਂਟ ਭਰ ਲਏ। ਮੇਰੀ ਅੱਖ ਸਾਰੀ ਸੀਤੀ ਹੋਈ ਹੈ, ਇਹਦੇ ਚੁਰਾਸੀ ਟਾਂਕੇ ਲੱਗੇ ਹੋਏ ਆ। ਜਦੋਂ ਸੱਤ ਅਪ੍ਰੈਲ ਨੂੰ ਅਸੀਂ ਜਾਣਾ ਸੀ ਆਪਰੇਸ਼ਨ ਕਰਾਉਣ, ਜਦੋਂ ਅਸੀਂ ਇਹਨਾਂ ਨੂੰ ਫੋਨ ਕੀਤਾ, ਇਹ ਬੰਦਿਆਂ ਨੇ ਨਾ ਫੋਨ ਕੀਤਾ ਨਾ ਫੋਨ ਚੱਕਿਆ। ਅਸੀਂ ਉੱਧਰੋਂ ਮੁੜ ਕੇ ਆ ਗਏ, ਆ ਕੇ ਪੁੱਛਿਆ। ਜਿਹੜੀ ਵੀਡੀਓ ਪਾ ਕੇ ਉਹਨਾਂ ਨੇ ਮਤਲਬ ਮੇਰਾ ਲੋਕਾਂ ਦਾ ਸੰਗਤ ਦਾ ਜਿੰਨਾ ਦਸਵੰਧ ਸੀ ਉਹ ਆਪਦੇ ਹੜੱਪੇ ਕਰ ਲਿਆ। ਸਭ ਤੋਂ ਵੱਧ ਦੁੱਖ ਲੱਗਿਆ ਜਿਸ ਬੰਦੇ ਨੇ ਮੇਰੀ ਅੱਖ ਤੇ ਸੱਟ ਮਾਰੀ ਆ, ਉਹ ਬੰਦੇ ਨੇ ਅੱਜ ਤੱਕ ਮੇਰਾ ਹਾਲ ਨਹੀਂ ਪੁੱਛਿਆ। ਵਾਰ ਵੱਜਣ ਦੇ ਕਰਕੇ, ਚਲੋ ਵਾਰ ਤੁਸੀਂ ਮਾਰਤਾ ਯਾਰ, ਪਰ ਇਹ ਤਾਂ ਦੇਖੋ ਤੁਹਾਡਾ ਨਾਲ ਦਾ ਰਹਿਣ ਵਾਲਾ ਭਰਾ ਵਾ, ਤੁਸੀਂ ਨਾਲ ਦਾ ਖੜ੍ਹ ਜਾਓ। ਇਹ ਮਹਾਰਾਜ ਦੇ ਪਹਿਲੂ ਚੱਲਿਆ ਕਿ ਤੂੰ ਜਿੱਦਾਂ ਦਾ ਡੋਰੀ ਸੁੱਟੀ ਵੀ ਉਹ ਤੇਰੇ ਨਾਲ ਐਂ ਕਰ ਸਕਦੇ ਆ। ਮੇਰੀ ਅੱਖ ਨਾਲ ਜਾਣ ਤੋਂ ਮੇਰੇ ਤੋਂ ਪਿੱਛੇ ਹੋ ਗਏ ਨਾ, ਸ਼ੁਕਰ ਆ, ਕੋਈ ਚੱਕਰ ਨਹੀਂ ਵੀਰੇ, ਇੱਕ ਤਾਂ ਹੈਗੀ ਹੈ ਨਾ ਮੇਰੀ। ਪਤਾ ਨਹੀਂ ਅੱਗੇ ਜਾ ਕੇ ਉਹਨੂੰ ਕੀ ਮੇਰਾ ਕਰ ਜਾਣਾ ਸੀ ਨੁਕਸਾਨ। ਘਰਦਿਆਂ ਤੇ ਕਈ ਵਾਰੀ ਕਹਿ ਤਾ ਕਿ ਕੀ ਕਿਉਂ ਇੱਦਾਂ, ਮੈਂ ਕੋਈ ਗੱਲ ਨਹੀਂ, ਉਹ ਬਾਪੂ ਬੈਠਾ ਕੋਈ ਨਾ ਕੋਈ ਬਹੁਤ ਸੋਹਣਾ ਸੋਚਿਆ ਹੋਊਗਾ, ਅੱਜ ਨਹੀਂ ਤਾਂ ਕੱਲ੍ਹ ਕੋਈ ਨਾ ਮਹਾਰਾਜ ਮੇਰੇ ਤੇ ਵੀ ਮੇਰੇ ਨਾਲ ਨਿਗਾਹ ਮਾਰਨਗੇ।
ਤੁਹਾਡੇ ਤੇ ਵੀ ਕਿਸੇ ਵੇਲੇ ਸਮਾਂ ਆਇਆ ਸੀਗਾ ਜਦੋਂ ਤੁਹਾਡਾ ਐਕਸੀਡੈਂਟ ਹੋਇਆ ਸੀ, ਤੁਹਾਡਾ ਆਪਰੇਸ਼ਨ ਹੋਇਆ, ਉਦੋਂ ਕਿੰਨੇ ਫਿਰ ਉਦੋਂ ਤੁਹਾਡਾ ਸਾਥ ਦਿੱਤਾ ਸੀ?
ਮੇਰੇ ਸਾਥ ਆਲ ਵਰਲਡ 'ਚੋਂ ਆਇਆ ਸੀਗਾ, ਪਰ ਮਿਲਿਆ ਨਹੀਂ। ਆਲ ਵਰਲਡ ਦੇ ਵਿੱਚੋਂ ਸਾਥ ਆਇਆ ਸੀਗਾ। ਮੈਂ ਹੋਸਪਿਟਲ ਸੀਗਾ ਤੇ ਮੇਰੇ ਨਾਲ ਦੇ ਸੀ ਭਾਜੀ, ਹੁਣ ਕੀ ਕਹੀਏ ਆਪਣੇ ਨਾਲ ਦੇ ਨਾਲ ਇਕੱਠੇ ਬਹਿ ਕੇ ਖਾਧੇ ਪੀਤੇ ਅਸੀਂ, ਠੀਕ ਹੈ ਜੀ, ਉਹ ਸੀਗੇ। ਉਹਨਾਂ ਨੇ ਮੇਰੇ ਨਾਂ ਦੀ ਵੀਡੀਓ ਬਣਾ ਕੇ ਪੋਸਟ ਪਾਤੀ ਆ ਆਪਦੇ ਅਕਾਊਂਟ ਨੰਬਰ ਦੇ ਇੱਥੇ, ਆਪਦੇ ਅਕਾਊਂਟ ਭਰ ਲਏ। ਮੇਰਾ ਪਹਿਲਾ ਆਪਰੇਸ਼ਨ ਚੌਵੀ ਮਾਰਚ ਨੂੰ ਹੋਇਆ ਦੋ ਹਜ਼ਾਰ ਉੱਨੀ 'ਚ, ਰਾਤੀ ਬਾਰਾਂ ਵਜੇ ਸ਼ੁਰੂ ਹੋਇਆ, ਸਵੇਰੇ ਸਾਢੇ ਛੇ ਵਜੇ ਤੱਕ ਆਪਰੇਸ਼ਨ ਚੱਲਿਆ ਮੇਰਾ।
ਹੂੰ।
ਛੇ ਸਾਢੇ ਛੇ ਘੰਟੇ ਆਪਰੇਸ਼ਨ ਲੱਗੇ। ਉਹ ਆਪਰੇਸ਼ਨ 'ਚ ਮੇਰੀ ਅੱਖ ਬਚ ਗਈ। ਮੇਰੀ ਅੱਖ ਸਾਰੀ ਸੀਤੀ ਹੋਈ ਹੈ, ਇਹਦੇ ਚੁਰਾਸੀ ਟਾਂਕੇ ਲੱਗੇ ਹੋਏ ਆ।
ਅੱਛਾ।
ਹਾਂਜੀ, ਇਹ ਸਾਰੀ ਨਾ ਜਦੋਂ ਐਂ ਦੋ ਪਾਰਟ ਹੋ ਗਏ ਸੀਗੇ, ਇਹ ਸਾਰੀ ਸੀ ਕੇ ਉਹਨਾਂ ਨੇ ਅੱਖ ਬਚਾ ਦਿੱਤੀ ਸੀਗੀ। ਉਹਨਾਂ ਨੇ ਕਿਹਾ ਪਹਿਲਾਂ ਅੱਖ ਬਚਾਉਂਦੇ ਆ, ਫਿਰ ਬਾਅਦ 'ਚੋਂ ਅਗਲਾ ਕੰਸੈਪਟ ਕਰਾਂਗੇ।
ਹੂੰ ਹੂੰ।
ਫਿਰ ਦੂਜਾ ਮੇਰਾ ਆਪਰੇਸ਼ਨ ਹੋਣਾ ਸੀ ਸੱਤ ਅਪ੍ਰੈਲ ਨੂੰ। ਉਹਨਾਂ ਨੇ ਇੱਕ ਅਪ੍ਰੈਲ ਨੂੰ ਮੈਨੂੰ ਛੁੱਟੀ ਦੇ ਦਿੱਤੀ ਕਿ ਤੁਸੀਂ ਥੋੜ੍ਹਾ ਦਿਨ ਹੁਣ ਘਰੇ ਰੈਸਟ ਕਰ ਲਓ ਅਤੇ ਸੱਤ ਅਪ੍ਰੈਲ ਨੂੰ ਤੁਹਾਡਾ ਦੁਬਾਰਾ ਆਪਰੇਸ਼ਨ ਹੋਣਾ, ਤੁਸੀਂ ਸਵੇਰ ਨੂੰ ਆ ਜਾਓ, ਤੁਹਾਡਾ ਰਾਤ ਨੂੰ ਆਪਰੇਸ਼ਨ ਹੋਣਾ ਨਿਗਾਹ ਬਣਨ ਦਾ।
ਹੂੰ।
ਵੀਡੀਓ ਮੇਰੀ ਇੰਨੀ ਕੁ ਚੱਲੀ, ਜਿੱਦਾਂ ਹੁਣ ਵੀ ਚੱਲਦੀ ਪਈ ਆ ਵੀਡੀਓ, ਉੱਦਾਂ ਹੀ ਬਹੁਤ ਜ਼ਿਆਦਾ ਵਾਇਰਲ ਹੋਈ ਵੀਡੀਓ। ਬੜੀ ਦੂਰੋਂ ਦੂਰੋਂ ਸੰਗਤ ਆਈ, ਮਿਲ ਕੇ ਵੀ ਗਏ, ਠੀਕ ਹੈ ਜੀ। ਅਤੇ ਜਿਹੜੀ ਵੀਡੀਓ ਪਾ ਕੇ ਉਹਨਾਂ ਨੇ ਮਤਲਬ ਮੇਰਾ ਲੋਕਾਂ ਦਾ ਸੰਗਤ ਦਾ ਜਿੰਨਾ ਦਸਵੰਧ ਸੀ ਉਹ ਆਪਦੇ ਹੜੱਪੇ ਕਰ ਲਿਆ। ਜਦੋਂ ਸੱਤ ਅਪ੍ਰੈਲ ਨੂੰ ਅਸੀਂ ਜਾਣਾ ਸੀ ਆਪਰੇਸ਼ਨ ਕਰਾਉਣ, ਅਸੀਂ ਉਹਨਾਂ ਨੂੰ ਕਿਹਾ ਕਿ ਵੀਰੇ ਆਪਾਂ ਆਪਰੇਸ਼ਨ ਕਰਾਉਣ ਜਾਣਾ, ਚੱਲੀਏ। ਕਹਿੰਦੇ ਤੁਸੀਂ ਪਹੁੰਚੋ ਹੋਸਪਿਟਲ, ਅਸੀਂ ਆ ਗਏ।
ਹੂੰ।
ਅਸੀਂ ਉੱਥੇ ਗਏ, ਚਲੋ ਸਾਡੀ ਤਾਂ ਕਾਰਜੀ ਕਾਰਵਾਈ ਹੋਣੀ ਸ਼ੁਰੂ ਹੋਈ। ਚਲੋ ਉਹਨਾਂ ਨੇ ਆਪਰੇਸ਼ਨ ਤੋਂ ਤਾਂ ਪਹਿਲੇ ਹੀ ਪੈਸੇ ਤੁਹਾਨੂੰ ਪਤਾ ਸਾਰਾ ਹਸਪੀਟਲ ਵਾਲੇ ਰੱਖਦੇ ਆ ਜੀ, ਬਾਅਦ ਦਾ ਤਾਂ ਥੋੜ੍ਹਾ ਬਹੁਤਾ ਜਿਹੜਾ ਹੁੰਦਾ ਉਹੀ।
ਹੂੰ ਹੂੰ ਹੂੰ
ਉਹਨਾਂ ਨੇ ਪੈਸੇ ਮੰਗਾਏ, ਜਦੋਂ ਅਸੀਂ ਇਹਨਾਂ ਨੂੰ ਫੋਨ ਕੀਤਾ, ਇਹ ਬੰਦਿਆਂ ਨੇ ਨਾ ਫੋਨ ਕੀਤਾ ਨਾ ਫੋਨ ਚੱਕਿਆ। ਅਸੀਂ ਉੱਧਰੋਂ ਮੁੜ ਕੇ ਆ ਗਏ, ਆ ਕੇ ਪੁੱਛਿਆ, ਉਹ ਜੀ ਸਾਡੇ ਪੈਸੇ ਤਾਂ ਇੱਦਾਂ ਹੋ ਗਏ, ਅਸੀਂ ਇੱਦਾਂ ਸਾਰੇ ਐਂ ਕਰਤੇ, ਅਸੀਂ ਐਂ ਕਰਤੇ। ਚਲੋ ਅਸੀਂ ਮੰਨ ਕੁਝ ਨਹੀਂ। ਸਭ ਤੋਂ ਵੱਧ ਦੁੱਖ ਲੱਗਿਆ ਜਿਸ ਬੰਦੇ ਨੇ ਮੇਰੀ ਅੱਖ 'ਤੇ ਸੱਟ ਮਾਰੀ ਆ, ਉਹ ਬੰਦੇ ਨੇ ਅੱਜ ਤੱਕ ਮੇਰਾ ਹਾਲ ਨਹੀਂ ਪੁੱਛਿਆ। ਹੈ ਉਹ ਵੀ ਗੁਰਸਿੱਖ ਆ, ਬਾਣਾ ਪਾਉਂਦਾ ਵਾ, ਦਸਤਾਰ ਸਜਾਉਂਦਾ ਵਾ, ਅੰਮ੍ਰਿਤ ਛਕਿਆ ਹੋਇਆ ਵਾ।
ਹੋਇਆ ਕੀ ਸੀ ਅੱਖ ਨੂੰ?
ਅੱਖ ਦੇ ਜੀ ਹੋਲੇ ਮਹੱਲੇ ਗੱਤਕਾ ਖੇਡਦੇ ਸੀਗੇ, ਚਲੋ ਗੱਤਕਾ ਖੇਡਦੇ ਪਏ ਆਪਾਂ, ਇੱਕੋ ਦਮ ਮੇਰਾ ਪੈਰ ਕਿੱਦਾਂ ਪਿਛਲੇ ਕੱਟ ਜ਼ਿਆਦਾ ਸੀਗਾ ਐਂ ਗੋਲ, ਮੇਰਾ ਪੈਰ ਕਿਸੇ ਦੇ ਪੈਰ 'ਤੇ ਆ ਗਿਆ ਪਿਛਲਾ, ਉਹਨੇ ਪੈਰ ਛੜਕ ਲਿਆ ਅਤੇ ਮੈਂ ਪਿੱਛੇ ਨੂੰ ਐਂ ਜਦੋਂ ਹੋਇਆ, ਉੱਤੋਂ ਉਹਦਾ ਵਾਰ ਨਿਕਲ ਗਿਆ।
ਹੂੰ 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 ਅੱਛਾ।
ਉਹ ਮੇਰਾ ਧਿਆਨ ਪਿੱਛੇ ਨੂੰ ਹੋਣ ਦੇ ਕਰਕੇ ਮੇਰੇ ਅੱਖ ਦੇ ਉਹ ਵਾਰ ਵੱਜ ਗਿਆ। ਵਾਰ ਵੱਜਣ ਦੇ ਕਰਕੇ, ਚਲੋ ਵਾਰ ਤੁਸੀਂ ਮਾਰਤਾ ਯਾਰ, ਪਰ ਇਹ ਤਾਂ ਦੇਖੋ ਤੁਹਾਡਾ ਨਾਲ ਦਾ ਰਹਿਣ ਵਾਲਾ ਭਰਾ ਵਾ, ਤੁਸੀਂ ਨਾਲ ਤਾਂ ਖੜ੍ਹ ਜਾਓ। ਮੇਰੀ ਨਿਗਾਹ ਸੱਤਵੇਂ ਉਹ ਸੱਤ ਅਪ੍ਰੈਲ ਨੂੰ ਆਪਰੇਸ਼ਨ 'ਚ ਮੇਰੀ ਹੰਡਰਡ ਵਨ ਪਰਸੈਂਟ ਮੇਰੀ ਮ- ਘੱਟੋ ਘੱਟ ਵੀ ਤੀਹ ਚਾਲੀ ਪਰਸੈਂਟ ਨਿਗਾਹ ਉਹਨਾਂ ਨੇ ਕਹਿ ਦਿੱਤੀ ਤੁਹਾਡੀ ਆ ਜਾਣੀ,
ਹੂੰ ਜੇ ਆਪਰੇਸ਼ਨ ਹੋ ਜਾਂਦਾ ਤਾਂ।
ਆਪਰੇਸ਼ਨ ਹੋ ਜਾਂਦਾ। ਆਪਣੇ ਕੋਲ ਪੈਸਾ ਨਹੀਂ ਸੀ ਕੋਈ, ਠੀਕ ਹੈ ਜੀ। ਜਿਹੜਾ ਉਸ ਟਾਈਮ ਸੰਗਤ ਉੱਥੇ ਦੇ ਕੇ ਗਈ ਸੀਗੀ, ਜਿੱਦਾਂ ਅੰਮ੍ਰਿਤਪਾਲ ਵੀਰ ਆ ਮਹਿਰੋਂ ਨੇ ਵੀ ਉੱਥੇ ਦਿੱਤਾ ਮੈਨੂੰ, ਐਵੇਂ ਆਪਾਂ ਹੈ ਨਾ, ਉੱਥੇ ਮੈਨੂੰ ਵੀਹ ਹਜ਼ਾਰ ਰੁਪਇਆ ਵੀਰਾ ਮੈਨੂੰ ਫੜਾ ਕੇ ਗਿਆ, ਆਪਦੇ ਹੱਥੀਂ ਫੜਾ ਕੇ ਗਿਆ, ਠੀਕ ਹੈ ਜੀ।
ਹੂੰ ਹੂੰ ਹੂੰ
ਅੰਮ੍ਰਿਤਸਰ ਤੋਂ ਸਿੰਘ ਸੀ, ਉਹ ਵੀ ਦੇ ਕੇ ਗਏ, ਠੀਕ ਹੈ। ਉਹ ਤਾਂ ਪਹਿਲੇ ਆਪਰੇਸ਼ਨ 'ਚ ਲੱਗ ਗਏ, ਦੂਜੇ ਆਪਰੇਸ਼ਨ ਵਾਸਤੇ ਆਪਣੇ ਕੋਲ ਕੋਈ ਪੈਸਾ ਨਹੀਂ ਸੀਗਾ। ਫਿਰ ਚਲੋ ਅਸੀਂ ਘਰੇ ਆ ਗਏ, ਚਲੋ ਥੋੜ੍ਹਾ ਸਮਾਂ ਬੀਤਦਾ ਗਿਆ ਬੀਤਦਾ ਗਿਆ, ਫਿਰ ਘਰਦੇ ਕਹਿਣ ਲੱਗੇ ਆਪਰੇਸ਼ਨ ਤਾਂ ਕਰਾਉਣਾ। ਮੇਰੇ ਤੁਰਦੇ ਤੁਰਦਾ ਵੀ ਮੇਰਾ ਐਕਸੀਡੈਂਟ ਇੱਕ ਦੋ ਵਾਰੀ ਹੋਇਆ ਭਾਜੀ, ਅਚਾਨਕ ਜਾਂਦੇ ਜਾਂਦੇ ਤਾਂ ਇੱਕ ਅੱਖ ਬੰਦ ਹੋ ਜਾਏ ਬੰਦਾ।
ਅੱਛਾ।
ਇੱਕ ਤਾਂ ਸ਼ੁਰੂ ਤੋਂ ਮੈਨੂੰ ਮੈਂ ਨਾ ਹੀ ਮਿਲੀ ਹੁੰਦੀ ਉਹ ਗੱਲ ਵੱਖਰੀ ਸੀ, ਇੱਕ ਜੇ ਆਪਾਂ ਊਂ ਕਹਿ ਦਈਏ ਇੱਕੋ ਚੱਲਦੀ ਚੱਲਦੀ ਅੱਖ ਬੰਦ ਹੋ ਗਈ।
ਬਿਲਕੁਲ। ਹੂੰ ਹੂੰ
ਕਈ ਵਾਰ ਮੇਰੇ ਜਾਂਦੇ ਜਾਂਦੇ 'ਚ ਮੇਰੇ ਵੱਜਿਆ ਕੁਛ, ਐਂ ਨਹੀਂ ਦਿਸਦਾ, ਇੱਦਾਂ ਹੋਇਆ। ਫਿਰ ਘਰਦਿਆਂ ਨੇ ਕਿਹਾ ਆਪਰੇਸ਼ਨ ਕਰਾਉਣਾ। ਫਿਰ ਸੱਤਵੇਂ ਮਹੀਨੇ ਮੈਂ ਮੇਰੇ ਘਰਦਿਆਂ ਨੇ ਰਜਿਸਟਰੀ ਗਹਿਣੇ ਪਾ ਕੇ, ਮਤਲਬ ਲੋਨ ਲੈ ਕੇ ਮੇਰਾ ਆਪਰੇਸ਼ਨ ਕਰਾਉਣ ਲਈ ਅਸੀਂ ਅੰਮ੍ਰਿਤਸਰ ਗਏ ਸੀਗੇ। ਅਤੇ ਉੱਥੇ ਆਪਰੇਸ਼ਨ, ਪਹਿਲਾ ਆਪਰੇਸ਼ਨ ਹੋਇਆ, ਨਹੀਂ ਸੈੱਟ ਬੈਠੀ। ਫਿਰ ਪੰਦਰਾਂ ਦਿਨਾਂ ਬਾਅਦ ਫਿਰ ਦੂਜਾ ਆਪਰੇਸ਼ਨ ਹੋਇਆ, ਫਿਰ ਨਹੀਂ ਸੈੱਟ ਬੈਠੀ। ਫਿਰ ਡੇਢ ਮਹੀਨੇ ਬਾਅਦ ਤੀਜਾ ਆਪਰੇਸ਼ਨ ਹੋਇਆ, ਪਰ ਨਹੀਂ ਫਿਰ ਬਣੀ ਨਹੀਂ।
ਹੂੰ
ਫਿਰ ਉਹਨਾਂ ਨੇ ਜਵਾਬ ਦਿੱਤਾ ਕਿ ਨਹੀਂ ਵੀਰੇ, ਪਰਦਾ ਅੰਦਰੋਂ ਜ਼ਿਆਦਾ ਡੈਮੇਜ ਹੋ ਗਿਆ ਸੀਗਾ, ਪਰਦਾ ਜਮਾਂ ਹੀ ਪਰਦਾ ਜੁੜ ਜਾਂਦਾ। ਫਿਰ ਮੇਰੀ ਅੱਖ ਦੂਜੀ ਪੈ ਕੇ ਨਾ, ਮਤਲਬ ਡੋਨੇਟ ਕੀਤੀ ਅੱਖ, ਉਹ ਪੈ ਕੇ ਮੇਰੀ ਅੱਖ ਨਿਗਾਹ ਬਣ ਜਾਣੀ ਸੀ। ਅਤੇ ਦੂਜਾ ਮੈਨੂੰ ਆਪਰੇਸ਼ਨ ਨੂੰ ਵੀ ਬਹੁਤ ਟਾਈਮ ਹੋ ਗਿਆ ਸੀਗਾ, ਕਿੱਥੇ ਤੀਸਰਾ ਮਹੀਨਾ ਅਤੇ ਕਿੱਥੇ ਛੇਵਾਂ ਸੱਤਵਾਂ ਮਹੀਨਾ, ਸਮਾਂ ਪੈਣ ਕਰਕੇ ਥੋੜ੍ਹਾ ਜਿਹਾ ਇਸ ਕਰਕੇ ਹੋ ਗਿਆ ਸੀਗਾ।
ਹੂੰ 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 ਹੂੰ। ਤੇ ਇਦਾਂ ਫਿਰ ਲੱਗਦਾ ਨਹੀਂ ਵੀ ਯਾਰ ਬਾਣੇ ਦੀ ਕਿੰਨੀ ਬੇਅਦਬੀ ਹੋ ਰਹੀ ਹੈ? ਮਤਲਬ ਨਾਲ ਜਿਹੜੇ ਠੀਕ ਹੈ, ਇੱਕ ਆਪਾਂ ਕਹਿ ਦਿੰਦੇ ਆ ਵੀ ਚਲੋ ਇਨਸਾਨੀਅਤ ਨਾਤੇ ਆ, ਭਾਈ ਬੰਦੇ ਨਾਤੇ, ਪਰ ਇੱਕ ਦੂਜੇ ਪਾਸੇ ਆਪਾਂ ਕਹਿ ਦਈਏ ਵੀ ਸਾਡੇ ਨਾਲ ਦੇ ਉਹ ਬੰਦੇ ਜਿਹੜੇ ਕਿ ਜਿਨ੍ਹਾਂ ਨੂੰ ਅਸੀਂ ਗੁਰਸਿੱਖ ਕਹਿੰਦੇ ਆ, ਜਿਨ੍ਹਾਂ ਨੂੰ ਅਸੀਂ ਫਤਿਹ ਦੀ ਸਾਂਝ ਕਰਦੇ ਆ ਰੋਜ਼ ਜਾ ਕੇ, ਤੇ ਉਹ ਜਦੋਂ ਸਾਡੇ ਨਾਲ ਇਦਾਂ ਕਰਨ।
ਕਦੇ ਸੋਚਿਆ ਨਹੀਂ ਭਾਜੀ, ਭਰਾਵਾ ਆਪਣੇ ਸਕੇ ਭਰਾ ਨਾਲ ਵੱਧ ਕਰਦੇ ਹੁੰਦੇ ਸੀਗਾ।
ਆਪਾਂ ਕਹਿੰਦੇ ਨੇ ਜਿਹਦੇ ਤੇ ਵਿਸ਼ਵਾਸ ਕਰਦੇ ਫਿਰ ਮਹਾਰਾਜ ਫਿਰ ਦਿਖਾਉਂਦਾ, ਲੈ ਤੇਰਾ ਵਿਸ਼ਵਾਸ ਏਦਾਂ ਵਾ। ਉਹੀ ਹਿਸਾਬ ਆ ਮਹਾਰਾਜ ਨੇ ਫਿਰ ਇੱਕ ਇਸ ਇਹ ਮਹਾਰਾਜ ਦੇ ਪਹਿਲੂ ਚੱਲਿਆ ਕਿ ਤੂੰ ਜਿੱਦਾਂ ਤੇ ਡੋਰੀ ਸੁੱਟੀ ਪਈ ਉਹ ਤੇਰੇ ਨਾਲ ਐਂ ਕਰ ਸਕਦੇ ਆ। ਵਧੀਆ ਭਾਜੀ, ਜੇ ਮੇਰੀ ਅੱਖ 'ਚ ਉਹ ਪਿੱਛੇ ਹੋ ਗਏ ਨਾ, ਮੈਂ ਸ਼ੁਕਰ ਕਰਦਾ ਮਹਾਰਾਜ ਵਧੀਆ, ਪਤਾ ਨਹੀਂ ਅੱਗੇ ਜਾ ਕੇ ਉਹਨੂੰ ਕੀ ਮੇਰਾ ਕਰ ਜਾਣਾ ਸੀ ਨੁਕਸਾਨ।
ਹੂੰ।
ਮੇਰੀ ਅੱਖ ਨਾਲ ਜਾਣ ਤੋਂ ਮੇਰੇ ਤੋਂ ਪਿੱਛੇ ਹੋ ਗਏ ਨਾ, ਸ਼ੁਕਰ ਆ, ਕੋਈ ਚੱਕਰ ਨਹੀਂ ਵੀਰੇ, ਇੱਕ ਤਾਂ ਹੈਗੀ ਹੈ ਨਾ ਮੇਰੀ, ਕੋਈ ਗੱਲ ਨਹੀਂ।
ਤੇ ਉੱਥੇ ਦੂਜੇ ਪਾਸੇ ਜਿਨ੍ਹਾਂ ਨੇ ਸਾਥ ਦਿੱਤਾ, ਤੁਸੀਂ ਅੰਮ੍ਰਿਤਪਾਲ ਮਹਿਰੋਂ ਵੀਰੇ ਦੀ ਗੱਲ ਕੀਤੀ, ਉਹ ਵੀ ਉਹੀ ਗੁਰਸਿੱਖ ਭਰਾ ਨੇ, ਉਹ ਵੀ ਉਹੀ ਬਾਣੇ ਦੇ ਵਿੱਚ ਰਹਿੰਦੇ ਆ।
ਹਾਂਜੀ, ਉਹ ਵੀ ਉਹੀ ਬਾਣੇ 'ਚ ਆ ਵੀਰੇ। ਇੱਕ ਬਾਣੇ ਵਾਲਾ ਉਹ ਕਹਿ ਦਈਏ ਜ਼ਖਮਾਂ ਤੇ ਸੇਕ ਸੇਕ ਰੋਟੀਆਂ ਖਾਂਦਾ ਵੀ ਇੱਕ ਜ਼ਖਮ ਨੂੰ ਭਰਨ ਆਇਆ ਆ। ਹੁਣ ਕਰੀਏ ਕੀ ਵੀਰੇ, ਆਪਣੇ ਆਪਣਾ ਕਿਉਂ ਪਿੱਛੇ ਆ, ਇਸੇ ਕਰਕੇ ਆ ਜੀ, ਆਪਣਾ ਆਪਣਾ ਸਾਥ ਹੀ ਨਹੀਂ ਇੱਕ ਹੁੰਦਾ ਪਿਆ।
ਹੂੰ।
ਘਰਦਿਆਂ ਤੇ ਕਈ ਵਾਰੀ ਕਹਿ ਤਾ ਕਿ ਕੀ ਕਿਉਂ ਏਦਾਂ, ਮੈਂ ਕੋਈ ਗੱਲ ਨਹੀਂ, ਉਹ ਬਾਪੂ ਬੈਠਾ ਕੋਈ ਨਾ ਕੋਈ ਬਹੁਤ ਸੋਹਣਾ ਸੋਚਿਆ ਹੋਊਗਾ, ਅੱਜ ਨਹੀਂ ਤਾਂ ਕੱਲ੍ਹ ਕੋਈ ਨਾ ਮਹਾਰਾਜ ਮੇਰੇ ਤੇ ਵੀ ਮੇਰੇ ਨਾਲ ਨਿਗਾਹ ਮਾਰਨਗੇ, ਅੱਜ ਨਹੀਂ ਤੇ।
ਤੁਹਾਡਾ ਆਪਰੇਸ਼ਨ ਹੋਇਆ, ਉਸ ਤੋਂ ਬਾਅਦ ਮੇਰੇ ਖਿਆਲ ਨਾਲ ਸ਼ਾਇਦ ਤੁਹਾਡੇ ਆਨੰਦ ਕਾਰਜ ਉਸ ਤੋਂ ਬਾਅਦ ਹੋਏ ਨੇ ਨਾ?
ਹਾਂਜੀ।
ਤੇ ਕਿੱਦਾਂ ਮਤਲਬ ਉਸ ਪਰਿਵਾਰ ਨੇ ਫਿਰ, ਕਿਉਂਕਿ ਆਮ ਇੱਕ ਨਾਰਮਲੀ ਹੁੰਦਾ ਨਾ ਯਾਰ ਕਿ ਮੁੰਡਾ ਠੀਕ ਨਹੀਂ ਹੈਗਾ, ਮੁੰਡੇ ਦੇ ਜਿਹੜਾ ਆ ਸੱਟ ਫੱਟ ਵੱਜੀ ਹੋਈ ਹੈ ਤੇ ਯਾਰ ਨਹੀਂ ਅਸੀਂ ਨਹੀਂ ਕਰਾਉਣਾ, ਕਿੱਦਾਂ ਫਿਰ ਉਹ ਪਰਿਵਾਰ ਰਾਜੀ ਹੋਇਆ?
ਆਪਣੇ ਨਾ ਗਿਆਨੀ ਜੀ ਸੀਗੇ ਆਪਣੇ ਇੱਥੋਂ ਨੇੜੇ ਹੀ, ਗਿਆਨੀ ਜੀ ਸੰਥਿਆ ਦਿੰਦੇ ਸੀ ਬੱਚਿਆਂ ਨੂੰ, ਤੇ ਉਹਨਾਂ ਨਾਲ ਆਪਣਾ ਬਹੁਤ ਪਿਆਰ ਸੀ, ਵਾਰਤਾਲਾਪ ਸੀ। ਚਲੋ ਉਹਨਾਂ ਨੇ ਜਦੋਂ ਵੇਖਿਆ ਇੱਦਾਂ ਗੱਲਬਾਤ ਹੋਈ, ਉਹਨਾਂ ਨੇ ਮੈਨੂੰ ਇਹੀ ਕਿਹਾ, ਪੁੱਤਰਾ ਤੂੰ ਇਸ ਪਾਸੋਂ ਟੈਨਸ਼ਨ ਨਾ ਲਈ, ਕੋਈ ਨਾ, ਤੇਰੇ ਲਈ ਗੁਰਸਿੱਖ ਲੱਭਾਂਗੇ, ਪਰਵਾਹ ਨਾ ਕਰੀ। ਮੈਂ ਕੋਈ ਗੱਲ ਹੀ ਕਰਨੀ, ਆਪਣਾ ਤੁਹਾਡੇ 'ਤੇ ਜੋ ਜੋ ਕਰ ਦੂਗੇ ਸਹੀ ਆ। ਜਿੱਦਣ ਮੇਰੇ ਆਨੰਦ ਉਹ ਸੀਗਾ, ਹੁਣ ਕਹਿ ਦਈਏ ਇੱਕ ਦਾ ਠਾਕਾ ਕਹਿ ਦਈਏ, ਜਿੱਦਣ ਮੇਰਾ ਠਾਕਾ ਲੱਗਣਾ ਸੀਗਾ, ਮੇਰੇ ਸਹੁਰੇ ਫੈਮਿਲੀ ਫੈਮਿਲੀ ਵੀ ਇੰਨੀ ਵਧੀਆ ਨਾ, ਮੇਰੇ ਠਾਕੇ 'ਤੇ ਮੇਰੇ ਇੱਦਾਂ ਐਨਕ ਲੱਗੀ ਹੋਈ ਆ, ਤੇ ਉਹਨਾਂ ਨੂੰ ਪੰਜ ਸਾਲ ਹੋ ਗਏ, ਪੰਜ ਸਾਲਾਂ 'ਚ ਉਹਨਾਂ ਨੂੰ ਇਹ ਨਹੀਂ ਪਤਾ ਲੱਗਿਆ ਮੇਰੇ ਅੱਖ 'ਤੇ ਸੱਟ ਲੱਗੀ ਹੈ।
ਅੱਛਾ।
ਗਿਆਨੀ ਨੇ ਕਹਿੰਦਾ ਇਹ ਬੰਦਾ ਹੀਰਾ ਵਾ, ਉਹਨਾਂ ਨੇ ਕਿਹਾ ਹੀਰਾ ਹੀ ਆ। ਇਹ ਵਰਡਿੰਗ ਸੀ ਗਿਆਨੀ ਜੀ ਦੀ ਜਦੋਂ ਸਾਡੇ ਆਨੰਦ ਠਾਕਾ ਹੋ ਰਿਹਾ ਸੀ ਨਾ, ਉਹਨਾਂ ਨੇ ਇੰਨਾ ਹੀ ਕਿਹਾ ਸੀ ਕਿ ਇਹ ਬੰਦਾ ਹੀਰਾ ਵਾ। ਤੇ ਮਹਾਰਾਜ ਦੀ ਕਿਰਪਾ ਨਾਲ ਅੱਜ ਉਹ ਵੀ ਮੰਨਦੇ ਆ। ਦੇਖੋ ਆਪਣਾ ਤਾਂ ਜਿਹੜੇ ਆਪਾਂ ਗ੍ਰਸਤੀ ਤੇ ਧਾਰਿਆ ਨਾ, ਪਤਨੀ ਲਈ ਆਪਾਂ ਪਤੀ ਬਣੋ, ਮਾਂ ਲਈ ਪੁੱਤ ਬਣੋ, ਸਹੁਰੇ ਲਈ ਵੀ ਪੁੱਤ ਬਣ ਕੇ ਦਿਖਾਓ। ਮਾਂ ਪਿਓ ਲਈ ਆਪਾਂ ਪੁੱਤ ਹੈਗੇ ਆ ਨਾ, ਸਹੁਰੇ ਲਈ ਜਵਾਈ ਨਾ ਬਣਿਓ, ਪੁੱਤ ਬਣ ਕੇ ਰਹੋ, ਅਗਲੇ ਵੀ ਸਤਿਕਾਰ ਕਰੇ। ਐ ਨਹੀਂ ਕਿ ਅਗਲੇ ਦੇ ਘਰੇ ਜਾ ਕੇ ਰਹਿ ਪਓ, ਚੱਕਰ ਘਰੇ ਵੜ ਕੇ ਬਹਿ ਜਾਓ, ਪੁੱਤਾਂ ਵਾਂਗੂ ਰਹੋ ਯਾਰ। ਮਾਂ ਉਹ ਵੀ ਮਾਂ ਪਿਓ ਹੀ ਆ, ਅਗਲੇ ਨੇ ਆਪਣੀ ਧੀ ਦਿੱਤੀ ਆ, ਸਭ ਕੁਝ ਦੇ ਦਿੱਤਾ।
ਹੂੰ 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 ਬਿਲਕੁਲ।
ਵੀਹ ਪੱਚੀ ਸਾਲ ਦੀ ਇੱਕ ਸਾਲ ਦੀ ਕਮਾਈ ਤੁਹਾਨੂੰ ਦੇ ਦਿੱਤੀ ਭਾਜੀ। ਜੇ ਉਹ ਵੀਹ ਸਾਲਾਂ ਪੱਚੀ ਸਾਲਾਂ ਬਾਅਦ ਮੇਰੇ ਨਾਲ ਆਨੰਦ ਕਾਰਜ, ਵੀਹ ਪੱਚੀ ਸਾਲ ਦੀ ਕਮਾਈ ਦੇ ਦਿੱਤੀ ਆ।
ਹੂੰ ਹੂੰ ਹੂੰ।
ਉਹ ਅੱਜ ਮੇਰੇ ਨਾਲ ਮੋਢੇ ਨਾਲ ਮੋਢਾ ਲਾ ਕੇ ਮੈਨੂੰ ਜਿੱਥੇ ਮੈਂ ਡਿੱਗਦਾ ਉੱਥੇ ਹੌਸਲਾ ਦੇਣ ਨੂੰ ਮੇਰੀ ਮੇਰੀ ਵਾਈਫ ਮੇਰੇ ਨਾਲ ਆ।
ਮੈਂ ਹਾਰ ਜਾਂਦਾ ਵਾ, ਪਰ ਉਹ ਹਾਰਨ ਨਹੀਂ ਦਿੰਦੀ। ਉਹਦੀ ਅੱਜ ਵੀ ਇੱਕ ਕਹਿ ਦਈਏ ਇੱਕ ਨਾ ਉਹਦੀ ਸੋਚ ਵਾ ਕਿ ਮਹਾਰਾਜ ਅੱਖ ਲੈਣੀ ਤੇ ਮਹਾਰਾਜ ਤੋਂ ਲੈਣੀ, ਕਿਸੇ ਹੋਰ ਕੋਲ ਨਹੀਂ ਲੈਣੀ, ਤੇ ਲੈਣੀ ਲੈਣੀ ਆ ਕਹਿੰਦੀ। ਉਹਦੀ ਹਿੰਡ ਵੀ ਆ, ਜਿੱਦ ਵੀ ਆ, ਜੋ ਮਰਜ਼ੀ ਕਹਿ ਦਈਏ। ਉਹਨੇ ਇਹੀ ਗੱਲ ਕਹੀ ਕਿ ਜੇ ਮਹਾਰਾਜ ਮਹਾਰਾਜ ਨੇ ਲੈ ਗਈ, ਕਹਿੰਦਾ ਲੋੜ ਹੋਊਗੀ ਕਿਸੇ ਨੂੰ ਦੇਣੀ ਹੋਊਗੀ, ਲੈ ਗਈ, ਪਰ ਜਦੋਂ ਲੈਣੀ ਮਹਾਰਾਜ ਕੋਈ ਲੈਣੀ ਆ।